ਤੁਸੀਂ ਦੇਖ ਰਹੇ ਹੋ INDIA PUNJAB NEWS TV। ਕਾਦੀਆਂ ਪੁਲਿਸ ਨੂੰ ਮਿਲੀ ਵੱਡੀ ਸਫਲਤਾ, 10 ਪਿਸਤੌਲਾਂ ਸਮੇਤ 5 ਵਿਅਕਤੀਆਂ ਨੂੰ ਕੀਤਾ ਗਿਰਫ਼ਤਾਰ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਪੁਲਿਸ ਜ਼ਿਲ੍ਹਾ ਬਟਾਲਾ ਦੇ ਐਸਐਸਪੀ ਸ੍ਰੀ ਸੁਹੇਲ ਕਾਸਿਮ ਮੀਰ ਦੇ ਦਿਸ਼ਾ ਨਿਰਦੇਸ਼ਾਂ ਤੇ ਚਲਾਈ ਮੁਹਿੰਮ ਤੇ ਥਾਣਾ ਕਾਦੀਆਂ ਦੇ ਐਸਐਚਓ ਪਰਮਿੰਦਰ ਸਿੰਘ ਨੇ 10 ਪਿਸਤੌਲਾਂ ਸਮੇਤ 5 ਵਿਅਕਤੀਆਂ ਨੂੰ ਕੀਤਾ ਗਿਰਫ਼ਤਾਰ। ਇਸ ਬਾਰੇ ਜਾਣਕਾਰੀ ਦਿੰਦਿਆਂ ਐਸਐਚਓ ਕਾਦੀਆਂ ਪਰਮਿੰਦਰ ਸਿੰਘ ਨੇ ਦੱਸਿਆ ਕਿ
ਸ਼ਹਿਰ ਦੇ ਤੁਸੀਂ ਮੁਖੀ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸ
ਮੈਂ ਤਾਂ ਇਹੀ ਕਹੂੰਗਾ ਵੀ ਸਾਰੇ ਤੁਸੀਂ ਪ੍ਰੈਸ ਵਾਲੇ ਤਾਂ ਵੈਸੇ ਸਾਡਾ ਬਹੁਤ ਸਹਿਯੋਗ ਕਰਦੇ ਹੋ, ਪਹਿਲਾਂ ਹੀ ਸਾਡੇ ਭਰਾ ਹੋ, ਬਾਕੀ ਲੋਕ ਵੀ ਜਿਹੜੇ ਆ ਪੁਲਿਸ ਦਾ ਸਾਥ ਦੇਣ, ਜਿਹੜੇ ਇਹੋ ਜਿਹੇ ਕ੍ਰਿਮੀਨਲ ਲੋਕ ਆ ਇਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਚੱਲਿਆ ਜਾਵੇ, ਤਾਂ ਜੋ ਸਾਡਾ ਲੋਕ ਜਿਹੜੇ ਆ ਅਮਨ ਅਮਾਨ ਦੀ ਜ਼ਿੰਦਗੀ ਬਤੀਤ ਸਕਣ, ਰਾਤ ਨੂੰ ਚੈਨ ਦੀ ਨੀਂਦ ਸੌਂ ਸਕਣ। ਆਦਮੀ ਸੀਗਾ, ਪਤਾ ਨਹੀਂ ਸੀਗਾ ਕੌਣ, ਕੀ ਹੋਇਆ, ਕਿੱਦਾਂ ਹੋਇਆ। ਉਹ ਦੋ ਪਿਸਟਲ ਚੋਰੀ ਬਾਰੇ ਦੱਸਦੇ ਸੀਗੇ। ਮੁੜ ਕੇ ਜਦੋਂ ਇਨਵੈਸਟੀਗੇਸ਼ਨ ਸ਼ੁਰੂ ਹੋਈ, ਅਗਾੜੀ ਤੋਂ ਅਗਾੜੀ ਤਫਤੀਸ਼ ਸ਼ੁਰੂ ਹੋਈ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਤੇ ਜਦੋਂ ਸਾਰਾ ਇਹ ਮੁਕੱਦਮਾ ਟਰੇਸ ਹੋਇਆ ਤਾਂ ਉਹ ਗਾਂਹ ਤੋਂ ਗਾਂਹ ਤਫਤੀਸ਼ ਦੇ ਵਿੱਚ ਇਹ 10 ਪਿਸਟਲ ਜਿਹੜੇ ਰਿਕਵਰ।
ਇਸ ਤੋਂ ਬਾਅਦ ਜਦੋਂ 10 ਪਿਸਤੌਲਾਂ ਸਮੇਤ 5 ਵਿਅਕਤੀਆਂ ਦੀ ਗ੍ਰਿਫਤਾਰੀ ਬਾਰੇ ਡੀਐਸਪੀ ਹਰਕ੍ਰਿਸ਼ਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ
ਇੱਕ ਨਾ ਜੀ ਉੱਤਮ ਗਨ ਹਾਊਸ ਹੈ ਕਾਦੀਆਂ 'ਚ, ਇਹਦਾ ਜਿਹੜਾ ਮਾਲਕ ਰਮਨ ਕੁਮਾਰ ਹੈ, ਉਹਨੇ 6 ਤਰੀਕ ਨੂੰ ਇੱਕ ਸਾਨੂੰ ਐਪਲੀਕੇਸ਼ਨ ਦਿੱਤੀ ਕਿ ਮੇਰੇ ਗਨ ਹਾਊਸ ਚੋਂ ਇੱਕ ਜਿਹੜਾ ਉਹ ਪਿਸਤੌਲ ਚੋਰੀ ਹੋ ਗਿਆ। ਸਾਡੇ ਐਸਐਸਪੀ ਸ਼੍ਰੀ ਸੁਹੇਲ ਮੀਰ ਜੀ ਆਈਪੀਐਸ, ਐਸਐਸਪੀ ਬਟਾਲਾ, ਉਹ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਬੜੀ ਡੀਪਲੀ ਲੈਂਦੇ ਆ। ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ। ਇਹਦੇ ਵਿੱਚ ਐਸਆਈ ਪਰਮਿੰਦਰ ਸਿੰਘ ਐਸਐਚਓ ਕਾਦੀਆਂ ਨੇ ਬੜੀ ਮਿਹਨਤ ਕਰਕੇ ਇਸ ਕੇਸ ਨੂੰ ਟਰੇਸ ਕੀਤਾ ਹੈ। ਇਹ ਅਸਲ 'ਚ ਪਹਿਲਾਂ ਤਕਰੀਬਨ ਬਲਾਈਂਡ ਜਿਹੜਾ ਉਹ ਕੇਸ ਸੀ, ਬਲਾਈਂਡ ਚੋਰੀ ਸੀ, ਪਰੰਤੂ ਐਸਐਚਓ ਪਰਮਿੰਦਰ ਦੀ ਮਿਹਨਤ ਦੇ ਸਦਕਾ ਇਹ ਜਿਹੜਾ ਚੋਰੀ ਉਹ ਟਰੇਸ ਹੋ ਸਕੀ ਹੈ। ਉੱਤਮ ਗਨ ਹਾਊਸ ਦੇ ਵਿੱਚ ਇੱਕ ਨੌਕਰ ਸੀ ਜੀ ਆਕਾਸ਼ ਮਸੀਹ, ਉਹ ਕੰਮ ਕਰਦਾ ਸੀ।
ਉਹ ਜਿਹੜਾ ਆਕਾਸ਼ ਕੀ ਮਸੀਹ ਸੀ, ਉਹ ਇੱਥੋਂ ਜਿਹੜਾ ਪਿਸਤੌਲ ਚੋਰੀ ਕਰ ਲੈਂਦਾ ਸੀ ਤੇ ਗਾਂਹ ਜਾ ਕੇ ਇਹਨਾਂ ਨੇ ਇੱਕ ਟੀਮ ਬਣਾਈ ਹੋਈ ਸੀ। ਉਹਦੇ ਵਿੱਚ ਇੱਕ ਜਗਤਾਰ ਸਿੰਘ, ਕਰਨ ਸਿੰਘ, ਸੁਖਚੈਨ ਸਿੰਘ ਤੇ ਵਿਜੇ ਕੁਮਾਰ, ਜਿਹੜੇ ਇਹ ਮੂਲੇ ਵਾਲ ਦੇ ਸੀ, ਤੇ ਇੱਕ ਵਿੱਚ ਸਹਿਜਪ੍ਰੀਤ ਹੈ, ਉਹ ਨਿਆੜੀ ਪਿੰਡ ਦਾ ਸੀ। ਇਹ ਜਿਹੜਾ ਹੈਗਾ ਜੀ ਆਕਾਸ਼, ਇਹ ਜਾ ਕੇ ਪਿਸਤੌਲ ਇਹਨਾਂ ਨੂੰ ਦੇ ਦਿੰਦਾ ਸੀ ਤੇ ਇਹ ਇਹਨੂੰ ਸੰਭਾਲ ਕੇ ਰੱਖ ਲੈਂਦੇ ਸੀ ਤੇ ਇਹਨਾਂ ਦੀ ਜਿਹੜੀ ਨੀਅਤ ਕੋਈ ਬਹੁਤੀ ਇੰਨੀ ਚੰਗੀ ਨਹੀਂ ਸੀ। ਹੋ ਸਕਦਾ ਸੀ ਇਹ ਇਸ ਦੇ ਨਾਲ ਇਹ ਲੁੱਟਾਂ ਵਾਰਦਾਤਾਂ ਕਰਦੇ। ਇਹ ਇੱਕ ਬਲਾਈਂਡ ਚੋਰੀ ਸੀ ਜੋ ਸਾਡੀ ਪੁਲਿਸ, ਆਪਣੇ ਪੁਲਿਸ ਨੇ, ਕਾਦੀਆਂ ਪੁਲਿਸ ਨੇ ਇਸ ਨੂੰ ਬੜੇ ਤਰੀਕੇ ਨਾਲ ਸੁਲਝਾ ਕੇ ਹੁਣ ਜਿਹੜੇ ਆ ਉਹ 10 ਪਿਸਤੌਲ ਸੀ ਬਰਾਮਦ ਕਰ ਲਏ। ਇਹਨਾਂ ਦੇ ਜਿਹੜਾ ਉੱਤਮ ਗਨ ਹਾਊਸ ਹੈ, ਉਹਦੇ ਮਾਲਕ ਦੇ ਮੁਤਾਬਕ ਮੇਰੇ 12 ਗਏ ਨੇ। ਉਹਦੇ ਸੰਬੰਧ ਵਿੱਚ ਦੋ ਦੀ ਹੋਰ ਵੀ ਪੁੱਛ ਪੜਤਾਲ ਕਰ ਰਹੇ ਹਾਂ। ਇਹਨਾਂ ਦੇ ਸੰਬੰਧ ਵਿੱਚ ਸਾਡੀ ਜਿਹੜੀ ਅੱਗੇ ਵੀ ਇਨਵੈਸਟੀਗੇਸ਼ਨ ਚੱਲਦੀ ਹੈ। ਇਹਨਾਂ ਦੇ ਜਿਹੜੀਆਂ ਤਾਰਾਂ ਕਿਸੇ ਹੋਰ ਵੀ ਜਿਹੜੇ ਆਪਣੇ ਕ੍ਰਿਮੀਨਲ ਬੰਦੇ ਉਹਨਾਂ ਨੇ ਜੁੜੀਆਂ ਨੇ, ਉਹ ਅਸੀਂ ਇਹਦੇ ਵਿੱਚ ਜਿਹੜੀ ਤਹਿਕੀਕਾਤ ਕਰ ਰਹੇ ਹਾਂ। ਇਹਦੇ ਵਿੱਚ ਜਿਹੜੇ ਪੰਜ ਬੰਦੇ, ਇਹਦੇ ਵਿੱਚ ਪੰਜ ਬੰਦੇ ਅਸੀਂ ਅਰੈਸਟ ਕਰ ਲਏ ਨੇ ਤੇ ਇਹਨਾਂ ਦਾ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ। ਇਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਬਾਕੀ ਸਫਾ ਮਿਸਲ ਤੇ ਇਹਨਾਂ ਦੇ ਖਿਲਾਫ ਆਪਣਾ ਜੋ ਵੀ ਐਵੀਡੈਂਸ ਲਿਆ ਕੇ ਇਹਨਾਂ ਨੂੰ ਸਜ਼ਾ ਦਵਾਵਾਂਗੇ।
ਸਰ, ਇਹਨਾਂ ਦਾ ਪਹਿਲਾਂ ਵੀ ਆ ਕੋਈ?
ਇਹਨਾਂ ਦੇ ਪਹਿਲਾਂ ਵੀ ਆਪਣਾ ਪਰਚੇ ਦਰਜ ਨੇ, ਕ੍ਰਿਮੀਨਲ ਨੇਚਰ ਦੇ ਬੰਦੇ। ਤੇ ਉਸ ਤਰ੍ਹਾਂ ਦੇ ਕਿਸੇ ਜਿਹੜੇ ਆਪਣੇ ਨੈਸ਼ਨਲ ਗੈਂਗਸਟਰ ਦੇ ਨਾਲ ਕੋਈ ਸੰਬੰਧ ਨੋਟਿਸ ਵਿੱਚ ਨਹੀਂ ਆਏ। ਤੇ ਇਹ ਜਿਹੜੇ ਸਿਰਫ ਅਜੇ ਫਿਲਹਾਲ ਵਾਲੇ ਪਿਸਤੌਲ ਚੋਰੀ ਕੀਤੇ ਸੀ, ਇਹਨਾਂ ਨੇ ਰੱਖੇ ਸੀ, ਉਹ ਸਾਡੀ ਜਿਹੜੀ ਤਫਤੀਸ਼ ਚੱਲਦੀ ਆ, ਉਹਦੇ ਸੰਬੰਧ ਵਿੱਚ ਅਸੀਂ ਬਾਅਦ ਵਿੱਚ। ਹਾਂਜੀ, ਇਹ ਜਿਹੜਾ ਆਪਣਾ ਹੈਗਾ ਜੀ 306 ਤੇ 306 ਬੀਐਨਐਸ, 29, 30 ਬੀਐਨਐਸ, 25, 54, 59 ਆਰਮ ਐਕਟ ਦੇ ਤਹਿਤ ਤੇ ਅਸੀਂ ਪਰਚਾ ਕਾਦੀਆਂ ਵਿੱਚ ਦਰਜ ਕਰਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੋਈ। ਇਹ ਆਪਣਾ ਕ੍ਰਾਈਮ ਨਹੀਂ ਸੀ ਕੀਤਾ ਕਿ ਵਾਧਾ ਜੁਰਮ ਬੀਐਨਐਸ ਵੀ ਕੀਤਾ ਸੀ, ਇਹਦੇ ਵਿੱਚ 317 ਬੀਐਨਐਸ ਕੀਤਾ ਜੀ ਤੇ ਇਹਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲਦੀ ਹੈ।